ਸਾਨੂੰ ਇਸ ਚੀਜ਼ ਦਾ ਥੋੜਾ ਪਤਾ ਸੀ ਇਹਨੇ ਕਮਾਉਣ ਜਾਣਾ ਕਿ ਵਾਪਸ ਆਉਣਾ ਹੀ ਨਹੀਂ। ਅਜੇ ਤਾਂ ਪਰਸੋਂ ਗਿਆ ਤੇ ਕੱਲ 8 ਵਜੇ ਉਹ ਵਿਚਾਰੇ ਨੇ 8 ਵਜੇ ਆਂਦੇ ਉੱਥੇ ਬਸ ਗੋਲੀ ਚੱਲ ਗਈ ਆ। ਨੂੰ ਇਹੋ ਆਂਦੇ ਗੋਲੀ ਚੱਲੀ ਆ ਤਾਂ ਅਸੀਂ ਆਖਿਆ ਵੀ ਸ਼ਾਇਦ ਹੋ ਸਕਦਾ ਵਾ ਵੀ ਇਸ ਤੋਂ ਵੱਡਾ ਹੋਰ ਦੁੱਖ ਕੀ ਆ। ਦੋ ਜਾਣੇ ਅਸੀਂ ਆ, ਤੀਜਾ ਸਾਡਾ ਪੁੱਤ ਹੀ ਸਾਡੇ ਨਾਲ। ਅਸੀਂ ਹੁਣ ਬੁੱਢੇ ਬਾਰੇ ਨਾ ਉੱਧਰ ਜੋਗੇ ਆ ਨਾ ਉੱਧਰ ਜੋਗੇ ਆ। ਇਹ ਵੀ ਚਾਂਸ ਸਾਡੇ ਨਾਲ ਹੋਣਾ ਨਹੀਂ, ਜਾਣ ਹੀ ਨਾ ਦਿੰਦੇ। ਸਾਨੂੰ ਕੀ ਪਤਾ ਸੀ ਵੀ ਇਹਨੇ ਕਰਮ ਮਾੜਿਆਂ ਨੂੰ ਇੱਥੇ ਹੀ ਜਾਣਾ ਵਾ।
ਕਿਹਾ ਸੀ ਕਿ ਨਾ ਜਾ, ਅਸੀਂ ਤੇਰਾ ਵਿਆਹ ਕਰ ਦਿੰਦੇ। ਕਹਿੰਦਾ ਮੈਂ ਆ ਕੇ ਮਹੀਨੇ ਨੂੰ ਕਰਾਉਂਗਾ, ਹਾਲੇ ਨਹੀਂ ਕਰਾਉਣਾ। ਸਾਨੂੰ ਨਹੀਂ ਪਤਾ ਇਹਨੇ ਵਾਪਸ ਨਹੀਂ ਆਉਣਾ, ਅਸੀਂ ਤੇ ਜਾਣ ਨਹੀਂ ਸੀ ਦੇਣਾ।
ਕੀ ਮਿਲ ਗਿਆ ਇਹਨਾਂ ਨੂੰ ਮਾਰ ਕੇ ਵਿਚਾਰਿਆਂ ਨੂੰ, ਗਰੀਬ ਲੁੱਟ ਲਿਆ ਤੂੰ।
ਹਲਕਾ ਅਜਨਾਲਾ ਦੇ ਪਿੰਡ ਚਮਿਆਰੀ ਵਿੱਚ ਹਾਂ, ਜਿੱਥੇ ਕਿ ਪਰਿਵਾਰ ਕੀ ਪੂਰਾ ਪਿੰਡ ਸੋਗ ਦੀ ਲਹਿਰ ਵਿੱਚ ਹੈ। ਬੀਤੇ ਕੱਲ ਸ਼੍ਰੀਨਗਰ ਦੇ ਵਿੱਚ ਜੋ ਹੋਇਆ ਉਹ ਬੇਹੱਦ ਮੰਦਭਾਗਾ ਸੀਗਾ। ਇਸ ਵੇਲੇ ਪਰਿਵਾਰ ਦੀਆਂ ਤਸਵੀਰਾਂ ਦਿਖਾ ਦਿਆਂ, ਕਿਉਂਕਿ ਕੁਝ ਐਸਾ ਸਮਾਂ ਹੁੰਦਾ ਹੈ ਕਿ ਜਿੱਥੇ ਸ਼ਬਦ ਘੱਟ ਪੈ ਜਾਂਦੇ ਨੇ। ਜਵਾਨ ਜਹਾਨ ਪੁੱਤ ਜਦੋਂ ਇਸ ਦੁਨੀਆ ਤੋਂ ਤੁਰਦਾ ਹੈ ਔਰ ਇਸ ਤਰ੍ਹਾਂ ਦੇ ਨਾਲ ਜਦੋਂ ਕਹਿ ਦਈਏ ਕਿ ਅਚਨਚੇਤ ਵਾਪਸ ਨਾ ਆਉਣ ਦੀ ਖਬਰ ਮਿਲੇ ਔਰ ਉਹ ਪਿਓ ਬੇਬਸ ਹੋ ਜਾਂਦਾ ਹੈ। ਫਿਲਹਾਲ ਤਸਵੀਰ ਦੇਖ ਸਕਦੇ ਹੋ ਕਿ ਇਸ ਵੇਲੇ ਘਰ ਦੇ ਵਿੱਚ 70 ਵਿਛੇ ਹੋਏ ਆ, ਪਰਿਵਾਰ ਦੇ ਹੰਝੂ ਨਹੀਂ ਰੁਕ ਰਹੇ, ਪੂਰਾ ਪਿੰਡ ਇਸ ਵੇਲੇ ਸੋਗ ਦੇ ਵਿੱਚ ਹੈ ਅਤੇ ਤਸਵੀਰ ਤੁਹਾਨੂੰ ਪਰਿਵਾਰ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਸਾਰੇ ਉਸ ਸਮੇਂ ਨੂੰ ਯਾਦ ਕਰ ਰਹੇ ਆ ਕਿ ਜਿੱਥੇ ਉਹ ਨੌਜਵਾਨ ਗਿਆ, ਅਮ੍ਰਿਤਪਾਲ ਸਿੰਘ। 30 ਸਾਲ ਦੀ ਉਮਰ ਸੀ ਨੌਜਵਾਨ ਦੀ, ਲੱਕੜ ਦਾ ਕੰਮ ਕਰਦਾ ਰਿਹਾ ਤੇ ਕੰਮ ਦੇ ਪਿੱਛੇ ਸ਼੍ਰੀਨਗਰ ਗਿਆ। ਹਜੇ ਪਰਸੋਂ ਹੀ ਘਰੋਂ ਗਿਆ ਤੇ ਕੱਲ ਪਹੁੰਚਿਆ ਤੇ ਰਾਤ ਨੂੰ ਇਹ ਖਬਰ ਮਿਲਦੀ ਆ। ਮਾਤਾ ਜੀ ਨਾਲ ਗੱਲ ਕਰਦੇ ਆ, ਕਿਉਂਕਿ ਮਾਤਾ ਜੀ ਮਾਫ ਕਰਿਓ, ਸਮਾਂ ਬਹੁਤ ਔਖਾ ਲੱਗਦਾ ਗੱਲ ਕਰਨਾ ਵੀ ਸਾਨੂੰ। ਕੀ ਕਦੋਂ ਪਤਾ ਲੱਗਿਆ ਸੀਗਾ ਇਸ ਤਰ੍ਹਾਂ ਤੇ ਗਿਆ ਕਦੋਂ ਸੀਗਾ ਮੁੰਡਾ?
ਇਹ 2 ਵਜੇ ਪਰਸੋਂ ਗਿਆ ਹੈ। 2:30 ਵਜੇ ਘਰੋਂ ਨਿਕਲਿਆ ਬਸ। ਤੇ ਸਵੇਰੇ ਸਾਨੂੰ ਨਹੀਂ ਕੋਈ ਫੋਨ ਆਇਆ, ਉਹਨਾਂ ਦੇ ਘਰ ਆਇਆ ਦੂਜਿਆਂ ਦੇ 7 ਵਜੇ ਫੋਨ ਵੀ ਅਸੀਂ ਜੰਮੂ ਤੋਂ ਪਹੁੰਚ ਗਏ ਹਾਂ ਤੇ ਗੱਡੀ ਤੇ ਬਹਿਣ ਲੱਗੇ ਆ। ਬਸ ਉੱਥੋਂ ਬੈਠੇ ਆ ਤੇ ਅੱਗੋਂ ਜਾ ਕੇ ਆਂਦੇ ਜਦੋਂ ਉਤਰੇ ਆ ਉਦੋਂ ਹੀ ਆਂਦੇ ਹਾਦਸਾ ਵਰਤ ਗਿਆ। ਇਹ ਦੋਵੇਂ ਜਾਣੇ ਹੈਗੇ ਹੀ ਆਂਦੇ ਬੱਸ ਚੋਂ ਉਤਰ ਕੇ ਤੇ ਗਾਂਹ ਚੱਲੇ ਆ ਤੁਰ ਕੇ, ਕਿੱਟਾਂ ਇਹਨਾਂ ਦੇ ਕੋਲ ਆ।
ਬਸ ਇੰਨਾ ਕਿ ਸਾਨੂੰ ਇੱਥੇ ਕਿਸੇ ਨੂੰ ਨਹੀਂ ਸਾਨੂੰ ਉਹਨਾਂ ਦੱਸਿਆ। ਇਹ ਬੜੇ ਜਾਣੇ ਇੱਥੇ ਪੁਲਿਸ ਵਾਲੇ ਵੀ ਆਏ ਆ, ਵੀਡੀਓ ਵਾਲੇ ਵੀ ਆਏ ਆ। ਵੀਡੀਓ ਵਾਲੇ ਤਾਂ ਵਿਚਾਰਿਆਂ ਨੂੰ ਪੁੱਛਿਆ ਵਾ, ਤੇ ਪਰ ਇਹ ਆਏ ਜਿਹੜੇ ਬਸ ਉਹ ਪੁਲਿਸ ਵਾਲੇ, ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਵੀ ਇਸ ਤਰ੍ਹਾਂ ਗੱਲ ਹੋ ਗਈ ਆ। ਸਾਰੇ ਲੋਕਾਂ ਨੂੰ ਪਤਾ ਲੱਗ ਗਿਆ, ਪਰ ਮੈਨੂੰ ਨਹੀਂ ਉਹਨਾਂ ਦੱਸਿਆ। ਮੈਨੂੰ ਇਹੋ ਹੀ ਆਂਦੇ ਰਹੇ ਵੀ ਕੀ ਪਤਾ ਜੇ ਕੋਈ ਹੋਰ ਨਹੀਂ ਨਿਕਲ ਆਉਣਾ, ਤੁਸੀਂ ਇਹ ਮਾਤਾ ਜੀ ਕੋਈ ਘਬਰਾਓ ਨਾ। ਆਂਦੇ ਇੱਕ ਇਹ ਉਹਨੂੰ ਤਾਂ ਆਂਦੇ ਸੀਰੀਅਸ ਆ, ਤੇ ਇਹਨੂੰ ਤੇ ਇਹਦਾ ਨਾਂ ਹੀ ਨਹੀਂ ਲੈਂਦੇ ਉਹ। ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਵੀ ਉਹਨੂੰ ਤੇ 6-7 ਸਾਲ ਹੋ ਗਏ ਉੱਥੇ ਜਾਂਦੇ ਨੂੰ, ਸ਼੍ਰੀਨਗਰ ਹੀ ਕੰਮ ਕਰਦਾ ਸੀ ਠੇਕੇਦਾਰ ਨਾਲ, ਤੇ ਉੱਥੋਂ ਹੀ ਕਮਾ ਲਿਆਉਂਦਾ ਸੀ। ਆਂਦਾ ਸੀ ਉੱਧਰ ਪੈਸੇ ਜ਼ਿਆਦੇ ਆ, ਇੱਧਰ ਕਮਾਈ ਘੱਟ ਆ, ਅਸੀਂ ਉੱਧਰ ਤਨਖਾਹ ਜ਼ਿਆਦਾ ਮਿਲ ਜਾਂਦੀ ਆ। ਸਾਨੂੰ ਇਸ ਚੀਜ਼ ਦਾ ਥੋੜ੍ਹਾ ਪਤਾ ਸੀ ਵੀ ਇਹਨੇ ਕਮਾਉਣ ਜਾਣਾ ਕਿ ਵਾਪਸ ਆਉਣਾ ਹੀ ਨਹੀਂ ਗਾ। ਜਦੋਂ ਪਰਸੋਂ ਗਿਆ ਤੇ ਕੱਲ੍ਹ 8 ਵਜੇ ਉਹ ਵਿਚਾਰੇ ਨੇ 8 ਵਜੇ ਆਂਦੇ ਉੱਥੇ ਬਸ ਗੋਲੀ ਚੱਲ ਗਈ ਆ। ਨੂੰ ਇਹੋ ਆਂਦੇ ਗੋਲੀ ਚੱਲੀ ਆ, ਤੇ ਅਸੀਂ ਆਖਿਆ ਵੀ ਸ਼ਾਇਦ ਹੋ ਸਕਦਾ ਵਾ ਵੀ ਕੋਈ ਗੋਲੀ ਗਾਲੀ। ਮੈਨੂੰ ਤੇ ਇਹ ਸੀ, ਮੈਂ ਕਿਤੇ ਮੁਕਾਬਲਾ ਹੋਇਆ ਉਹ ਕਿਸੇ ਦਾ, ਸਾਨੂੰ ਇਸ ਚੀਜ਼ ਦਾ ਥੋੜ੍ਹਾ ਪਤਾ ਵੀ ਸਾਡੇ ਤੇ ਹੀ ਚਲਾ ਗਏ ਨੇ। ਅਸੀਂ ਆਖਿਆ ਖਰੇ ਮੁਕਾਬਲਾ ਹੋਇਆ ਕਿਸੇ ਦਾ, ਮੁਕਾਬਲੇ ਵਿੱਚ ਵੀ ਪੁਲਿਸ ਦੇ ਨਾਲ ਤੇ ਕਿਤੇ ਵਿੱਚ ਨਾ ਆ ਗਏ ਹੁਣ, ਤੇ ਅਸੀਂ ਕਿਹਾ ਕਿਤੇ ਫੜੇ ਨਾ ਗਏ ਹੁਣ। ਸਾਨੂੰ ਇਹੋ ਹੀ ਸ਼ੱਕ ਸੀ ਕਿ ਫੜੇ ਨਾ ਗਏ ਹੁਣ, ਇਹ ਸ਼ਾਇਦ ਵੀ ਅੱਤਵਾਦੀਆਂ ਦੇ ਜ਼ੋਰ ਕਰਕੇ। ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਉਹਨਾਂ ਗੋਲੀਆਂ ਇਹਨਾਂ ਤੇ ਚਲਾਤੀਆਂ ਨੇ।
ਠੇਕੇਦਾਰ ਨਾਲ ਹੋਈ ਸੀ ਗੱਲ ਪੂਰੀ ਕੀ?
ਹਾਂਜੀ, ਹੋਈ ਆ। ਉਹ ਆਂਦਾ ਮੇਰੇ ਤੱਕ ਨਹੀਂ ਅਜੇ ਪਹੁੰਚੇ, ਮੈਂ ਹੁਣ ਉਤਰਾਂ ਦਾ ਥਾਣੇ ਵਿੱਚ ਆ। ਆਂਦਾ ਮੈਨੂੰ ਉਤਰਾਂ ਥਾਣੇ ਵਾਲਿਆਂ ਨੇ ਵੀ ਫੋਨ ਤੋਂ ਕੀਤਾ ਤੇ ਉਹ ਮੈਂ ਆਂਦਾ ਆ ਗਿਆ ਉਤਰਾਂ ਥਾਣੇ 'ਚ। ਗੱਲ ਹੋਈ ਆ ਮੇਰੀ ਥਾਣੇਦਾਰ ਨਾਲ, ਉਹਦੇ ਨਾਲ ਪੁਲਿਸ ਆਪਣੇ ਠੇਕੇਦਾਰ ਨਾਲ। ਆਂਦਾ ਵੀ ਮੈਂ ਆ ਗਿਆ ਵਾਂ, ਮੁੜ ਕੇ ਨਹੀਂ ਉਹਨੇ ਮੈਨੂੰ ਅਜੇ ਫੋਨ ਕੀਤਾ।
ਇਹ ਮਾਂ ਵਾਸਤੇ ਬਹੁਤ ਵੱਡਾ ਦੁੱਖ ਹੁੰਦਾ ਹੈ ਇੱਕ ਪੁੱਤ ਜਾਣਾ।
ਇਹ ਤੋਂ ਵੱਡਾ ਭਾਜੀ ਕੀ ਆ, ਇਸ ਤੋਂ ਵੱਡਾ ਹੋਰ ਦੁੱਖ ਕੀ ਆ? ਦੋ ਜਾਣੇ ਅਸੀਂ ਆ, ਤੀਜਾ ਸਾਡਾ ਪੁੱਤ ਹੀ ਸਾਡੇ ਨਾਲ। ਅਸੀਂ ਹੁਣ ਬੁੱਢੇ ਬਾਰੇ ਨਾ ਉੱਧਰ ਜੋਗਿਆ ਨਾ ਉੱਧਰ ਜੋਗਿਆ।
ਕੱਲਾ ਕੱਲਾ ਮੁੰਡਾ ਸੀਗਾ?
ਦੋ ਅਸੀਂ, ਇੱਕ ਜਲੰਧਰ ਰਹਿੰਦਾ ਵਿਚਾਰਾ, ਉਹ ਵੀ ਕਾਰੋਬਾਰ ਇੱਥੇ ਨਹੀਂ ਸੀ ਉਹਦਾ, ਜਲੰਧਰ ਚਲਾ ਗਿਆ ਸੀ, ਇੱਥੇ ਕਿਸੇ ਫੈਕਟਰੀ 'ਚ ਲੱਗਾ ਸੀ। ਅਸੀਂ ਇੱਥੇ ਦੋਵੇਂ ਜੀ ਹਾਂ ਤੇ ਇੱਕ ਇਹ ਰਹਿੰਦਾ ਸੀ। ਤੈਨੂੰ ਵੀ
ਮਿਹਨਤ ਕਰਨੀ ਵੀ ਗੁਨਾਹ ਹੋ ਗਈ ਕਿ ਉੱਥੇ ਕੰਮ ਕਰਨ ਵਾਸਤੇ ਜਾਂਦਾ ਰਿਹਾ। ਕਿੰਨੇ ਸਾਲ ਹੋ ਗਏ ਕੰਮ ਕਰਦੇ?
ਇਹਨੂੰ ਕੰਮ ਕਰਦੇ ਨੂੰ ਬੜਾ ਚਿਰ ਹੋ ਗਿਆ, 6-7 ਸਾਲ ਹੋ ਗਏ ਜਾਂਦੇ ਨੂੰ।
ਕਾਹਦਾ ਕੰਮ ਸੀਗਾ?
ਲੱਕੜ ਦਾ, ਲੱਕੜ ਦਾ ਮਿਸਤਰੀ ਸੀ।
ਘਰ ਵਾਸਤੇ ਵੀ ਕੁਝ ਬਣਾਉਂਦਾ ਰਿਹਾ ਫਿਰ?
ਆਹ ਬੈੱਡ ਬਣਾਏ ਉਹਨੇ, ਉਹਦਾ ਹੀ ਬਣਾਇਆ ਬੈੱਡ ਆ ਇਹ ਬੈੱਡ। ਪਿਛਲੀ ਵਾਰੀ ਜਦੋਂ ਆਇਆ ਉਦੋਂ ਬਣਾ ਕੇ ਗਿਆ ਸੀ। ਬੜੀ ਮਿਹਨਤ ਸੀ ਉਹਦੀ, ਕਮਾਈ ਬੜੀ ਕਰਦਾ ਸੀ, ਇਹ ਨਹੀਂ ਕਿ ਨਹੀਂ ਕਰਦਾ। ਬੈੱਡ ਬੁੱਡ ਬੜੇ ਸੋਹਣੇ ਬਣਾਉਂਦਾ ਸੀ। ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਇਹ ਵੀ ਚਾਂਸ ਸਾਡੇ ਨਾਲ ਹੋਣਾ, ਨਹੀਂ ਜਾਣ ਹੀ ਨਾ ਦਿੰਦੇ। ਸਾਨੂੰ ਕੀ ਪਤਾ ਸੀ ਵੀ ਇਹਨੇ ਕਰਮ ਮਾੜਿਆਂ ਨੂੰ ਇੱਥੇ ਹੀ ਜਾਣਾ ਵਾ। ਘਰੋਂ ਜਦੋਂ ਗਿਆ ਮੈਨੂੰ ਆਂਦਾ ਰੋਟੀਆਂ ਪਕਾ ਕੇ ਮਾਤਾ ਦੇ ਦੇ ਮੈਨੂੰ ਚਾਰ ਪੰਜ। ਮੈਂ ਰੋਟੀਆਂ ਪਕਾਈਆਂ, ਖਾ ਗਿਆ ਵਾ। ਖਾ ਕੇ ਤੇ ਬਸ ਮੋਟਰਸਾਈਕਲ ਤੇ ਬਹਿ ਕੇ ਭੱਜ ਹੀ ਗਿਆ। ਮੈਂ ਮਗਰ ਤੱਕ ਗਈ ਹਾਂ, ਪਰ ਮੈਨੂੰ ਨਹੀਂ ਦਿਸਿਆ।
ਉਸੇ ਵੇਲੇ ਇਹ ਚਲਾ ਗਿਆ। ਮੈਨੂੰ ਹੋਰ ਕੋਈ ਉਹਦਾ ਫੋਨ ਹੀ ਨਹੀਂ ਮੁੜ ਕੇ ਆਇਆ। ਉਹ ਮੁੰਡੇ ਦੇ ਘਰ ਆਇਆ ਫੋਨ। ਇਹਦੇ ਕੋਲ ਫੋਨ ਹੈ ਨਹੀਂ ਸੀ ਨਾਲੇ, ਕਿਉਂਕਿ ਫੋਨ ਇੱਥੇ ਆਇਆ ਖਰਾਬ ਹੋ ਗਿਆ, ਕਹਿੰਦਾ ਮੈਂ ਉੱਧਰ ਜਾ ਕੇ ਲਵਾਂਗਾ। ਇੱਥੇ ਨਹੀਂ ਉਹਨੇ ਫੋਨ ਲਿਆ, ਕਹਿੰਦਾ ਮੈਂ ਇੱਥੇ ਜਾ ਕੇ ਲੈ ਲੂੰਗਾ। ਉਹ ਮੁੰਡੇ ਦਾ ਫੋਨ ਹੈਗਾ ਸੀ, ਉਹ ਲੈ ਗਿਆ। ਸਾਨੂੰ ਕੀ ਪਤਾ ਸੀ ਉਂਤਰੇ ਉੱਥੇ ਇਸੇ ਕੰਮ ਲਈ ਉਹ ਬੈਠੇ ਨੇ ਕਿ ਗੋਲੀਆਂ ਹੀ ਚਲਾਉਣ ਨੂੰ।
ਸੋ ਮਨਪ੍ਰੀਤ, ਇਹ ਮਾਂ ਜਿਹੜੀ ਬੇਵਸ ਹੋ ਕੇ ਆਪਣੀ ਗੱਲ ਦੱਸ ਰਹੀ ਹੈ, ਪੁੱਤ ਦਾ ਜਿਸ ਤਰੀਕੇ ਨਾਲ ਮਾਂ ਨਾਲ ਪਿਆਰ ਹੁੰਦਾ। ਨਾਲ ਵੱਡੀ ਭੈਣ ਵੀ ਉਸ ਅੰਮ੍ਰਿਤਪਾਲ ਸਿੰਘ ਦੀ ਹੈ। ਭੈਣ, ਭਰਾ ਦਾ ਜਿਹੜਾ ਇੱਕ ਰਿਸ਼ਤਾ ਹੈ ਬਹੁਤ ਅਨਮੋਲ ਹੁੰਦਾ ਹੈ, ਸਾਡੇ ਵੀ ਸ਼ਬਦ ਘੱਟ ਪੈਂਦੇ ਨੇ ਇਸ ਮੌਕੇ। ਆਖਰੀ ਵਾਰ ਕੀ ਗੱਲ ਹੋਈ ਸੀਗੀ ਜਾਂ ਕੋਈ ਕਿਹਾ ਹੋਵੇ ਕੁਝ?
ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਥੋੜੇ ਦਿਨ ਪਹਿਲਾਂ ਗੱਲ ਹੋਈ, ਸਾਨੂੰ ਕਹਿੰਦਾ ਮੇਰਾ ਰਿਸ਼ਤਾ ਹੁੰਦਾ ਪਿਆ, ਸਾਡੇ ਕੋਲ ਆਇਓ। ਅਸੀਂ ਆਈਆਂ ਵਾਂ, ਅਸੀਂ ਵੀ ਰਿਸ਼ਤਾ, ਅਸੀਂ ਕੁੜੀ ਵੇਖਣ ਜਾਣੀ, ਅਸੀਂ ਕਿਹਾ ਅਸੀਂ ਵਿਆਹ ਕਰ ਦੇਣਾ।
ਆਇਆ ਰਿਸ਼ਤਾ ਹੋ ਗਿਆ ਵਾ, ਉਹ ਵੇਖ ਗਏ ਨੇ ਕੁੜੀ ਵਾਲੇ, ਰੋਜ਼ ਗਏ ਨੇ, ਘਰੇ ਹੀ ਆਏ, ਘਰੇ ਰੋਟੀ ਗਏ ਨੇ ਆਇਆ।
ਅਸੀਂ ਹੁਣ ਵੀ ਕਿਹਾ ਸੀ ਕਿ ਨਾ ਜਾ, ਅਸੀਂ ਤੇਰਾ ਵਿਆਹ ਕਰ ਦਿੰਦੇ।
ਸਾਨੂੰ ਨਹੀਂ ਪਤਾ।
ਕਹਿੰਦਾ ਮੈਂ ਆ ਕੇ ਮਹੀਨੇ ਨੂੰ ਕਰਾਊਂਗਾ, ਹਾਲੇ ਨਹੀਂ ਕਰਾਉਣਾ।
ਕਹਿੰਦਾ ਮੈਂ 6 ਮਹੀਨੇ ਕਰਨੀ ਹੈ।
ਸਾਨੂੰ ਨਹੀਂ ਪਤਾ ਇਹਨੇ ਵਾਪਸ ਨਹੀਂ ਆਉਣਾ, ਅਸੀਂ ਤੇ ਜਾਣ ਨਹੀਂ ਸੀ ਦੇਣਾ। ਸਾਨੂੰ ਇਸ ਗੱਲ ਦਾ ਪਤਾ ਹੁੰਦਾ ਤਾਂ ਅਸੀਂ ਕਦੀ ਨਾ ਇਹਨੂੰ ਕਹਿੰਦੇ ਵੀ ਤੂੰ ਉੱਥੇ ਜਾ।
ਸਾਨੂੰ ਤੇ ਇਹ ਚੀਜ਼ ਦਾ
ਮਾਤੇ, ਰਿਸ਼ਤਾ ਪੱਕਾ ਹੋ ਗਿਆ ਸੀਗਾ, ਵਿਆਹ ਸੀਗਾ ਹੁਣ?
ਹਾਂ, ਪੱਕਾ ਹੋ ਗਿਆ, ਰਿਸ਼ਤਾ ਕਰ ਗਏ ਨੇ, ਪਰ ਅਸੀਂ ਨਹੀਂ ਅਜੇ ਉਹਨਾਂ ਦੇ ਘਰ ਗਏ। ਉਹ ਸੱਦਣ ਡਿਆ ਸੀ, ਆਂਦਾ ਸੀ ਅਜੇ ਨਹੀਂ ਜਾਣਾ, ਮੈਂ 6 ਮਹੀਨੇ ਲਾ ਕੇ ਆਊਂ ਤੇ ਫਿਰ ਜਾਇਓ। ਸਾਨੂੰ ਤੇ ਉਹ ਆਂਦਾ ਕੁੜੀ ਵਾਲੇ ਵੇਖ ਗਏ ਆ, ਉਹ ਘਰ ਘੁਰ ਕਰ ਗਏ ਆ ਤੇ ਉਹ ਪੈਰ ਰੱਖ ਗਿਆ ਡੱਬਾ ਡੁੱਬਾ। ਸਾਨੂੰ ਥੋੜਾ ਪਤਾ ਵੀ ਇਹਨੇ ਕਦੀ ਸ੍ਰੀਨਗਰੋਂ ਵਾਪਸ ਹੀ ਨਹੀਂ ਆਉਣਾ ਇਸ ਚੀਜ਼ ਦਾ। ਅਸੀਂ ਤੇ ਇਸੇ ਸੋਚਦੇ ਮੈਂ ਅੱਗੇ ਵੀ ਜਾਂਦਾ ਸੀ, ਕਦੀ ਮਹੀਨੇ ਬਾਅਦ ਆ ਜਾਣਾ, ਕਦੀ 2 ਮਹੀਨੇ ਆ ਜਾਣਾ। ਆਂਦਾ ਕਿ ਮੈਂ 6 ਮਹੀਨੇ ਬਾਅਦ ਹੀ ਆਉਣਾ ਵਾ ਐਤਕੀ ਮੈਂ।
ਇੱਥੇ ਕੰਮ ਨਹੀਂ ਸੀ ਕਰਦਾ ਪੰਜਾਬ ਦੇ ਵਿੱਚ ਕਿ ਦਿਹਾੜੀ ਘੱਟ ਮਿਲਦੀ ਰਹੀ?
ਹਾਂ, ਇੱਥੇ ਦਿਹਾੜੀ ਘੱਟ ਸੀ, ਉੱਥੇ ਉਹਨੂੰ 1000 1500 ਮਿਲਦੀ ਸੀ, ਇੱਥੇ 500-600 ਮਿਲਦੀ ਸੀ। ਤੇ ਉਹਨੂੰ ਇਹ ਵੀ ਚੱਲ ਮੈਂ ਉੱਧਰ ਕਮਾਈ ਚੰਗੀ ਹੈ ਤੇ ਉੱਧਰ ਹੀ ਚੱਲ ਜਾਂਦਾ ਸੀ। ਹਰ ਵਾਰੀ ਉੱਥੇ ਹੀ ਜਾਂਦਾ ਸੀ ਕੰਮ ਕਰਨ। ਉਹ ਠੇਕੇਦਾਰ ਵੀ ਗੁਰਦਾਸਪੁਰ ਦਾ ਜਿਹਦੇ ਕੋਲ ਜਾਂਦਾ ਸੀ। ਉਹ ਵਿਚਾਰਾ ਬੜਾ ਚੰਗਾ ਬੰਦਾ ਵਾ। ਉਹਦੀ ਮੇਰੀ ਨਾਲ ਬੜੀ ਬੜੀ ਗੱਲਬਾਤ ਹੋਣੀ। ਜਦੋਂ ਮੈਂ ਗੱਲ ਕਰਨੀ ਉਹਨੇ ਚੁੱਕਣਾ ਫੋਨ, ਉਹਨੇ ਆਖਣਾ ਮਾਤਾ ਜੀ ਕੀ ਹਾਲ ਚਾਲ ਹੈ। ਕੋਈ ਇਹੋ ਜਿਹੀ ਗੱਲ ਨਹੀਂ ਵੀ ਉਹ ਬੰਦਾ ਮਾੜਾ ਸੀ, ਪਰ ਇਸ ਵੇਲੇ ਉਹਦੇ ਵੱਸ ਚੋਂ ਬਾਹਰ ਆ, ਕਿਉਂਕਿ ਉੱਥੋਂ ਤੱਕ ਤੇ ਉਹ ਪਹੁੰਚਣ ਹੀ ਨਹੀਂ ਉਹਨਾਂ ਦਿੱਤਾ ਤੇ ਇਹ ਤੇ ਰਸਤੇ 'ਚ ਹੀ ਰਹਿ ਗਿਆ, ਪਹੁੰਚਿਆ ਹੀ ਨਹੀਂ ਉੱਥੋਂ ਤੱਕ ਵਿਚਾਰਾ। ਤੇ ਮਾਰਨ ਵਾਲਿਆਂ ਨੂੰ ਤੁਹਾਨੂੰ ਕੀ ਮਿਲ ਗਿਆ ਇਹਨਾਂ ਨੂੰ ਮਾਰ ਕੇ ਵਿਚਾਰਿਆਂ ਨੂੰ, ਗਰੀਬ ਲੁੱਟ ਲਿਆ ਤੂੰ।
ਸੋ ਇੱਕ ਆਸ ਹੁੰਦੀ ਹੈ ਮਾਪਿਆਂ ਨੂੰ ਕਿ ਪੁੱਤ ਘਰ ਦੇ ਵਿੱਚ ਕੰਮ ਹੈ, ਕੰਮ ਕਰਨ ਵਾਸਤੇ, ਪਰ ਦੂਰ ਜੇ ਗਿਆ ਹੈ, ਤਾਂ ਇਹ ਸੁੱਖ ਪਿੱਛੇ ਗਿਆ ਕਿ ਪਰਿਵਾਰ ਨੂੰ ਹੋਰ ਵਧੀਆ ਤਰੀਕੇ ਨਾਲ ਸੰਭਾਲ ਸਕਾਂਗਾ, ਪਰ ਨਹੀਂ ਸੀ ਪਤਾ ਕਿ ਸ਼੍ਰੀਨਗਰ ਤੋਂ ਏਡੀ ਮੰਦਭਾਗੀ ਖਬਰ ਸੁਣਨ ਨੂੰ ਮਿਲੇਗੀ। ਇਸ ਵੇਲੇ ਪੂਰਾ ਪਿੰਡ ਸੋਗ ਦੇ ਵਿੱਚ ਹੈ, ਜਿੰਨਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਸਮਾਂ ਨਹੀਂ ਭੁੱਲਦਾ, ਕਿਉਂਕਿ ਸਭ ਤੋਂ ਔਖਾ ਲੱਗਦਾ ਹੈ ਜਦੋਂ ਇਸ ਹਾਲਾਤਾਂ ਦੇ ਵਿੱਚ ਕੋਈ ਜਵਾਨ ਪੁੱਤ ਜਾਂਦਾ ਹੈ, ਤਾਂ ਜ਼ੁਬਾਨ ਦੇ ਵਿੱਚ ਕੋਈ ਸ਼ਬਦ ਹੀ ਨਹੀਂ ਆਉਂਦਾ। ਸੋ ਉਹਨਾਂ ਦੇ ਪਿਤਾ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਮਾਫੀ ਚਾਹਾਂਗਾ ਜੀ, ਪਰ ਜੋ ਹੋਇਆ ਬਹੁਤ ਮੰਦਭਾਗਾ ਹੋਇਆ। ਤੁਹਾਨੂੰ ਕਿੱਦਾਂ ਪਤਾ ਲੱਗਾ ਸੀਗਾ? ਠੇਕੇਦਾਰ ਨਾਲ ਹੋਈ ਸੀ ਗੱਲ ਉੱਥੇ?
ਨਹੀਂ, ਇੱਥੇ ਪਿੰਡ 'ਚ ਹੀ ਆਇਆ ਫੋਨ ਫਾਨ 'ਚ ਕਿਸੇ ਨੂੰ, ਉਹਨਾਂ ਨੇ ਗਾਂਹ ਗੱਲ ਗੁੱਲ ਕੀਤੀ ਹੈ ਕਿ ਆਹ ਗੱਲ ਹੈ। ਹੋਰ ਉਸ ਤਰ੍ਹਾਂ ਠੇਕੇਦਾਰ ਦਾ ਨਹੀਂ ਆਇਆ।
ਸੋ ਗੱਲ ਹੁੰਦੀ ਰਹਿੰਦੀ ਸੀਗੀ ਅੱਗੇ?
ਇੱਥੋਂ ਇਹ ਪਰਸੋਂ ਅਜੇ ਗਿਆ, ਪਰਸੋਂ ਗਏ ਸਾਡੇ ਕੋਲੋਂ।
ਤੁਸੀਂ ਵੀ ਲੱਕੜ ਦਾ ਕੰਮ ਕਰਦੇ ਹੋ?
ਨਹੀਂ, ਅਸੀਂ ਤਾਂ ਚਾਹ ਪਾਣੀ ਦਾ, ਹਲਵਾਈ ਦਾ ਕੰਮ।
ਵਿਆਹ ਵੀ ਕਹਿੰਦੇ ਸੀ ਕਿ ਮੁੰਡੇ ਦਾ ਇਸ ਸਾਲ 'ਚ ਕਰਨਾ ਸੀ।
ਹਾਂਜੀ, ਉਹ ਥੋੜ੍ਹੇ ਜਿਹੇ ਮਹੀਨਾ ਹੀ ਹੋਇਆ ਮੰਗ ਕੇ ਗਏ ਸੀ, ਤੇ ਇਸ ਕਰਕੇ ਆਂਦਾ ਚਲੋ ਮੈਂ 6 ਮਹੀਨੇ ਲਾ ਆਉਣਾ ਤੇ ਫੇਰ ਕਰਾਂ ਲਾਂ।
ਬਹੁਤ ਔਖਾ ਸਮਾਂ ਬਾਪੂ ਜੀ ਲੱਗਦਾ ਹੈ ਜਦੋਂ ਇਸ ਤਰ੍ਹਾਂ ਦੀ ਖਬਰ ਸੁਣਨ ਨੂੰ ਮਿਲਦੀ ਹੈ। ਸ਼੍ਰੀਨਗਰ ਵਿੱਚ ਕਾਫੀ ਸਮੇਂ ਤੋਂ ਕੰਮ ਕਰਦਾ ਸੀਗਾ, ਪਰ ਨਹੀਂ ਸੀ ਪਤਾ ਕਿ ਇਦਾਂ ਦੀ ਖਬਰ ਸੁਣਨ ਨੂੰ ਮਿਲੇਗੀ। ਕਿਹਦੀ ਨਜ਼ਰ ਲੱਗੀ ਹੈ ਹਨਾ, ਇੱਕ ਸਮਝ ਨਹੀਂ ਲੱਗੀ ਕਿ ਇੱਕੋ ਦਮ ਕੀ ਹੋ ਗਿਆ। ਅੰਮ੍ਰਿਤਸਰ ਦੇ ਕੋਈ ਨੌਜਵਾਨ ਦੀ ਇਸ ਤਰ੍ਹਾਂ ਮੌਤ ਹੋਈ ਹੈ। ਜਦੋਂ ਪਤਾ ਲੱਗਿਆ, ਇਹ ਖਬਰ ਸੁਣੀ, ਤਾਂ ਅਰਦਾਸਾਂ ਕਰਦੇ ਹੋਵੋਗੇ ਕਿ ਕੋਈ ਸੁੱਖ ਦੀ ਖਬਰ ਆਵੇ।
ਹਾਂਜੀ, ਸੁੱਖਿਆ ਤੇ ਇਹੋ ਹੀ ਹੈ, ਚਲੋ ਆਵੇਗਾ ਤਾਂ ਕਰਾਂਗੇ।
ਸੋ ਇਹ ਫਿਲਹਾਲ ਪਰਿਵਾਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਪਰਿਵਾਰ ਉਦਾਸੀ ਦੇ ਵਿੱਚ ਹੈ ਅਤੇ ਜਦੋਂ ਪੁੱਤਰ ਬਾਰੇ ਸੋਚਦੇ ਨੇ ਤਾਂ ਬਹੁਤ ਔਖਾ ਲੱਗਦਾ ਹੈ ਜਦੋਂ ਇਸ ਤਰੀਕੇ ਨਾਲ ਇਹ ਖਬਰ ਮੰਦਭਾਗੀ ਸੁਣਨ ਨੂੰ ਮਿਲਦੀ ਹੈ। ਪੂਰਾ ਪਰਿਵਾਰ, ਪੂਰਾ ਪਿੰਡ ਸੋਗ ਦੇ ਵਿੱਚ ਹੈ। ਸ਼੍ਰੀਨਗਰ ਵਿੱਚ ਬੀਤੇ ਕੱਲ ਜਿਸ ਤਰ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ, ਉਸ ਵਿੱਚ ਚਮਿਆਰੀ ਪਿੰਡ, ਅਜਨਾਲਾ ਹਲਕਾ ਦੇ ਚਮਿਆਰੀ ਪਿੰਡ ਦੇ ਨੌਜਵਾਨ ਨੂੰ ਗੋਲੀ ਲੱਗੀ। ਇਹ ਖਬਰ ਜਦੋਂ ਨਸ਼ਰ ਹੋਈ ਤਾਂ ਪਰਿਵਾਰ ਨੇ ਅਰਦਾਸਾਂ ਕੀਤੀਆਂ ਕਿ ਸਾਡੇ ਘਰ ਸੁੱਖ ਦੀ ਜਿਹੜੀ ਖਬਰ ਹੈ ਮਿਲੇ, ਸਭ ਚੜ੍ਹਦੀ ਕਲਾ 'ਚ ਹੋਣ, ਪਰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦੇ ਨਾਲ ਅੰਮ੍ਰਿਤਪਾਲ ਸਿੰਘ ਦੀ ਮੌਤ ਹੋ ਚੁੱਕੀ ਹੈ। ਦੂਸਰੇ ਪਾਸੇ ਰੋਹਿਤ ਨਾਮ ਦਾ ਅੰਮ੍ਰਿਤਪਾਲ ਦਾ ਦੋਸਤ, ਉਸ ਦੀ ਵੀ ਜਿਹੜੀ ਮੌਤ ਦੀ ਖਬਰ ਸੁਣਨ ਨੂੰ ਮਿਲੀ ਹੈ ਕਿ ਫਿਲਹਾਲ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਸੀਗਾ, ਗੰਭੀਰ ਜ਼ਖਮੀ ਸੀ, ਪਰ ਦੇਰ ਰਾਤ ਉਸ ਦੀ ਵੀ ਮੌਤ ਹੋ ਗਈ ਹੈ। ਤਾਂ ਪਰਿਵਾਰ ਪ੍ਰਸ਼ਾਸਨ ਦੇ ਨਾਲ ਵੀ ਗੱਲ ਕਰ ਰਿਹਾ। ਡੈੱਡ ਬੋਡੀ ਜਿਹੜੀ ਹੈ ਉਹ ਅੱਜ ਕੁਝ ਸਮੇਂ 'ਚ ਪਹੁੰਚੇਗੀ, ਤਾਂ ਪਰਿਵਾਰ ਅੱਜ ਅੰਤਿਮ ਸੰਸਕਾਰ ਵੀ ਕਰੇਗਾ। ਸੋ ਇਹ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਸੋ ਇੱਥੇ ਵੀ ਸ਼ਬਦ ਘੱਟ ਪੈਂਦੇ ਨੇ, ਤਾਂ ਜੋ ਕਿਸੇ ਨਾਲ ਵੀ ਇਸ ਤਰ੍ਹਾਂ ਦੀ ਵਾਰਦਾਤ ਨਾ ਹੋਵੇ, ਕੋਈ ਘਟਨਾ ਇਹੋ ਜਿਹੀ ਕਿਸੇ ਨਾਲ ਨਾ ਹੋਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।